ਆਸਾ ਰਾਗ ਦੇ ਅੰਦਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸੰਗਤ ਦੀ ਵਡਿਆਈ ਕਰਦਿਆਂ ਬੜੇ ਪਿਆਰੇ ਬਚਨ ਸਾਡੇ ਨਾਲ ਸਾਂਝੇ ਕੀਤੇ। ਮਹਾਰਾਜ ਜੀ ਕਹਿੰਦੇ, ਬੇਟਾ, ਗੁਰੂ ਦੀ ਸੰਗਤ ਤੁਹਾਡੀ ਜ਼ਿੰਦਗੀ ਵਿੱਚ ਬੜੀ ਬਰਕਤ ਵਾਲੀ ਹੈ। ਜਿੰਨਾ ਚਿਰ ਤੁਸੀਂ ਸੰਗਤ ਨਹੀਂ ਕਰੋਗੇ, ਓਨਾ ਚਿਰ ਤੁਹਾਡੀ ਜ਼ਿੰਦਗੀ ਰੂਪੀ ਸਲੇਟ ਦੇ ਉੱਤੇ, ਜ਼ਿੰਦਗੀ ਰੂਪੀ ਕਾਗਜ਼ ਦੇ ਉੱਤੇ ਪਰਮਾਤਮਾ ਦੀ ਸਿਫਤ ਦੇ ਬੋਲ ਨਹੀਂ ਲਿਖੇ ਜਾਣਗੇ। ਜਦੋਂ ਤੁਹਾਡੀ ਜ਼ਿੰਦਗੀ ਰੂਪੀ ਸਲੇਟ ਦੇ ਉੱਤੇ, ਜ਼ਿੰਦਗੀ ਰੂਪੀ ਕਾਗਜ਼ ਦੇ ਉੱਤੇ ਗੁਰਬਾਣੀ ਦੇ, ਰੱਬ ਦੀ ਸਿਫਤ ਦੇ ਬੋਲ ਲਿਖੇ ਜਾਣਗੇ, ਉਦੋਂ ਜਾ ਕੇ ਤੁਹਾਡੀ ਜ਼ਿੰਦਗੀ ਦੀ ਚਮਕ ਬਣੇਗੀ। ਤੁਸੀਂ ਗੁਰਮੁਖ, ਗੁਰਸਿੱਖ, ਸਾਧੂ ਦੀ ਪਦਵੀ ਤੱਕ ਪਹੁੰਚੋਗੇ। ਮਹਾਰਾਜ ਨੇ ਬੜੇ ਪਿਆਰੇ ਬਚਨ ਕਹੇ, ਨੀਕੀ ਸਾਧ ਸੰਗਾਨੀ, ਗੁਰੂ ਦੀ ਸੰਗਤ ਤੁਹਾਡੀ ਜ਼ਿੰਦਗੀ ਵਾਸਤੇ ਬੜੀ ਚੰਗੀ ਆ। ਮਹਾਰਾਜ ਜੀ ਕਹਿੰਦੇ, ਜਦੋਂ ਕੋਈ ਕਰਨ ਲੱਗ ਪਏ ਸੰਗਤ, ਪਰ ਹੁੰਦਾ ਕੀ ਆ? ਪਹਿਰ ਮੂਰਤ ਪਲ ਗਾਵਤ ਗਾਵਤ ਗੋਵਿੰਦ ਗੋਵਿੰਦ ਵਖਾਨੀ। ਫਿਰ ਹਰ ਪਹਿਰ, ਹਰ ਘੜੀ, ਹਰ ਪਲ ਪਰਮਾਤਮਾ ਦੀ ਯਾਦ ਵਿੱਚ ਮਨੁੱਖੀ ਜ਼ਿੰਦਗੀ ਬਤੀਤ ਹੋ ਜਾਂਦੀ ਹੈ। ਹੁਣ ਵੇਖੋ, ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜੇ ਬਚਨ ਸਾਡੇ ਨਾਲ ਸਾਂਝੇ ਕੀਤੇ ਆ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਉਹ ਕੇਵਲ ਤੇ ਕੇਵਲ ਕਨਸੈਪਟ ਉਦੋਂ ਜ਼ਿੰਦਗੀ ਦੇ ਵਿੱਚ ਕਲੀਅਰ ਹੋਏਗਾ ਜਦੋਂ ਸੰਗਤ ਵਿੱਚ ਬਹਿ ਕੇ ਗੁਰੂ ਦੀ ਗੱਲ ਸੁਣਨ ਲੱਗ ਪਾਂਗੇ। ਇੱਕ ਬੇਨਤੀ ਸਮਝਿਓ, ਸਾਨੂੰ ਖਾਣ ਦਾ ਢੰਗ, ਸਾਨੂੰ ਪਹਿਨਣ ਦਾ ਢੰਗ, ਉਹ ਵੀ ਕੇਵਲ ਤੇ ਕੇਵਲ ਸੰਗਤ ਵਿੱਚ ਬਹਿ ਕੇ ਪਤਾ ਲੱਗਣਾ ਹੈ। ਹੁਣ ਬੇਨਤੀ ਸੁਣਿਓ, ਗੁਰੂ ਨਾਨਕ ਦੇਵ ਪਾਤਸ਼ਾਹ ਦੇ ਬਚਨ ਆ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਬਾਬਾ ਹੋਰ ਪਹਿਨਣਾ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਬਾਬਾ ਹੋਰ ਚੜ੍ਹਨਾ ਖੁਸ਼ੀ ਖੁਆਰ, ਜਿਤ ਚੜ੍ਹਿਐ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਮਹਾਰਾਜ ਸੰਗਤ ਵਿੱਚ ਜਦੋਂ ਬੈਠਾਂਗੇ, ਜ਼ਿੰਦਗੀ ਦਾ ਹਰ ਇੱਕ ਸਲੀਕਾ ਸਮਝਾ ਦੇਣਗੇ। ਬੋਲਣ ਦਾ ਸਲੀਕਾ, ਸੁਣਨ ਦਾ ਸਲੀਕਾ, ਵੇਖਣ ਦਾ ਸਲੀਕਾ, ਹਰ ਇੱਕ ਪੱਖੋਂ ਜ਼ਿੰਦਗੀ ਨੂੰ ਚਮਕ ਤੇ ਨਿਖਾਰ ਵਿੱਚ ਲਿਆ ਦੇਣਗੇ। ਜਦੋਂ ਬਿਲਾਵਲ ਰਾਗ ਦੇ ਅੰਦਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸੰਗਤ ਦੀ ਵਡਿਆਈ ਕਰਦੇ ਆ, ਮਹਾਰਾਜ ਜੀ ਕਹਿੰਦੇ, ਜਿੰਨਾ ਚਿਰ ਤੁਸੀਂ ਧਰਮ ਦੀ ਦੁਨੀਆ ਤੋਂ ਦੂਰ ਹੋ ਨਾ ਜੀ, ਤੁਹਾਡੇ ਵਾਸਤੇ ਵਿਕਾਰਾਂ ਰੂਪੀ ਪਹਾੜ ਨੂੰ ਪਾਰ ਕਰਨਾ ਬੜਾ ਔਖਾ ਕੰਮ ਆ, ਕਿਉਂਕਿ ਧਰਮ ਦੀ ਦੁਨੀਆ ਤੋਂ ਬਾਹਰ ਬੰਦਾ ਪਿੰਗਲਾ, ਲੂਲਾ ਤੇ ਲੰਗੜਾ ਬਣ ਜਾਂਦਾ ਹੈ। ਪਰ ਹਾਂ, ਜਦੋਂ ਸੰਗਤ ਵਿੱਚ ਬਹਿ ਕੇ ਤੁਸੀਂ ਬਾਣੀ ਨਾਲ ਜੁੜ ਜਾਓਗੇ, ਤੁਸੀਂ ਨਾਮ ਨਾਲ ਜੁੜ ਜਾਓਗੇ, ਸੇਵਾ ਨਾਲ ਜੁੜ ਜਾਓਗੇ, ਫਿਰ ਤੁਸੀਂ ਆਪਣੇ ਆਪ ਨੂੰ ਧਰਮੀ ਬਣਾ ਲਓਗੇ ਤੇ ਤੁਹਾਡੇ ਵਾਸਤੇ ਵਿਕਾਰਾਂ ਰੂਪੀ ਪਹਾੜ ਪਾਰ ਕਰਨਾ ਸੁਖਾਲਾ ਹੋ ਜਾਏਗਾ। ਮਹਾਰਾਜ ਜੀ ਕਹਿੰਦੇ, ਸੰਗਤ ਵਿੱਚ ਬੈਠਿਆਂ ਬੈਠਿਆਂ ਮੂਰਖਤਾ ਦੀ ਦੁਨੀਆ ਵਿੱਚ ਰਹਿਣ ਵਾਲਾ ਬੰਦਾ ਸਿਆਣਪ ਦੀ ਦੁਨੀਆ 'ਚ ਪਹੁੰਚ ਜਾਂਦਾ ਹੈ। ਇੱਥੋਂ ਤੱਕ ਮਹਾਰਾਜ ਨੇ ਬਚਨ ਕਹਿ ਦਿੱਤਾ, ਬਹੁਤਾਤ ਲੋਕ ਇਸ ਦੁਨੀਆ 'ਚ ਉਹ ਆ ਜਿਹੜੇ ਰੱਬ ਦੀ ਹੋਂਦ ਨੂੰ ਸਵੀਕਾਰਦੇ ਨਹੀਂ। ਉਹ ਕਹਿੰਦੇ ਰੱਬ ਕੌਣ ਆ, ਰੱਬ ਕੀ ਕਰਦਾ, ਸਭ ਕੁਝ ਤਾਂ ਬੰਦੇ ਦੇ ਹੱਥ ਵਿੱਚ ਆ। ਠੀਕ ਆ ਜੀ, ਹਿੰਮਤ ਮਿਹਨਤ ਕਰਨੀ ਮੇਰੇ ਹੱਥ ਵਿੱਚ ਆ। ਪਰ ਪਿਆਰੇ ਜੀ ਯਾਦ ਰੱਖਿਓ, ਮਿਹਨਤ ਨੂੰ ਫਲ ਵੀ ਉਦੋਂ ਲੱਗਦਾ ਜਦੋਂ ਪਰਮਾਤਮਾ ਦੀ ਰਹਿਮਤ ਹੋ ਜਾਏ, ਨਹੀਂ ਤਾਂ ਦੁਨੀਆ ਮਿਹਨਤ ਕਰਦਿਆਂ ਕਰਦਿਆਂ ਜ਼ਿੰਦਗੀ ਲੰਘਾ ਜਾਂਦੀ ਆ, ਉਹਦੀ ਰਹਿਮਤ ਨਾ ਹੋਣ ਕਰਕੇ ਬੰਦੇ ਦੀ ਮਿਹਨਤ ਵੀ ਫਲਦੀ ਕੋਈ ਨਹੀਂ ਜੇ ਹੈ। ਇਹ ਠੀਕ ਆ, ਮਹਾਰਾਜ ਨੇ ਕਿਹਾ ਕਿ ਬੰਦੇ ਦੇ ਹੱਥ ਵਿੱਚ ਸਭ ਕੁਝ ਆ, ਪਰ ਮਨੁੱਖ ਦੀ ਮਿਹਨਤ ਹੀ ਉਦੋਂ ਫਲਣੀ ਆ ਜਦੋਂ ਪਰਮਾਤਮਾ ਵਾਹਿਗੁਰੂ ਦੀ ਰਹਿਮਤ ਹੋਏਗੀ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਬਹੁਤਾਤ ਲੋਕ ਉਹ ਆ ਜਿਹੜੇ ਕਹਿੰਦੇ ਰੱਬ ਹੈ ਹੀ ਨਹੀਂ, ਉਹ ਰੱਬ ਦੀ ਹੋਂਦ ਨੂੰ ਮੰਨਦੇ ਹੀ ਨਹੀਂਗੇ। ਪਰ ਮਹਾਰਾਜ ਜੀ ਕਹਿੰਦੇ ਜਦੋਂ ਤੁਸੀਂ ਸੰਗਤ ਵਿੱਚ ਬਹਿ ਕੇ ਗੁਰੂ ਦੀ ਗੱਲ ਨੂੰ ਧਿਆਨ ਨਾਲ ਸੁਣੋਗੇ, ਨਾਮ ਵਾਲੇ ਪਾਸੇ ਤੁਰ ਪਾਓਗੇ, ਬਾਣੀ ਵਾਲੇ ਪਾਸੇ ਤੁਰੋਗੇ, ਤੁਹਾਨੂੰ ਰੱਬ ਦੀ ਹੋਂਦ ਦਾ ਅਹਿਸਾਸ ਹੋਏਗਾ। ਤਿੰਨਾਂ ਭਵਨਾਂ ਵਿੱਚ ਵਰਤਦੇ ਪ੍ਰਮਾਤਮਾ ਦੀ ਵਿਆਪਕਤਾ ਨੂੰ ਸਮਝ ਜਾਓਗੇ, ਇਹ ਗੱਲ ਸਮਝ ਜਾਓਗੇ ਕਿ ਪ੍ਰਮਾਤਮਾ ਤੋਂ ਸਿਵਾ ਇਸ ਸੰਸਾਰ ਦੇ ਵਿੱਚ ਕੁਝ ਵੀ ਨਹੀਂ ਹੋ ਸਕਦਾ। ਮਹਾਰਾਜ ਨੇ ਬਚਨ ਕਿਹਾ, ਪਿੰਗਲ ਪਰਬਤ ਪਾਰ ਪਰੈ ਖਲ ਚਤੁਰ ਬਕੀਤਾ, ਅੰਧੁਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅੱਗ ਹਰੇ ਨਿਰਮਲ ਭਏ ਚੀਤਾ। ਮਹਾਰਾਜ ਜੀ ਕਹਿੰਦੇ ਇਹ ਗੁਰੂ ਸੰਗਤ ਦੀ ਵਡਿਆਈ ਹੈ, ਮੈਲ ਖੋਈ ਕੋਟ ਅੱਗ ਹਰੇ ਨਿਰਮਲ ਭੈ ਚੀਤਾ। ਤੁਹਾਡੇ ਕਰੋੜਾਂ ਪਾਪਾਂ ਦਾ ਨਾਸ਼ ਗੁਰੂ ਦੀ ਸੰਗਤ ਵਿੱਚ ਬਹਿ ਕੇ ਜਦੋਂ ਨਾਮ ਜਪਣ ਦੇ ਆਦੀ ਹੋ ਜਾਓਗੇ, ਹੋਣਾ ਹੁਣ ਸ਼ੁਰੂ ਹੋ ਜਾਏਗਾ। ਜਨਮਾਂ ਜਨਮਾਂ ਦੀ ਲੱਗੀ ਹੋਈ ਮੈਲ ਮਨ ਨੂੰ ਧੋਤੀ ਜਾਏਗੀ, ਪਰ ਕਦੋਂ? ਜਦੋਂ ਸੰਗਤ ਵਿੱਚ ਬਹਿ ਕੇ ਨਾਮ ਜਪਣ ਦੇ ਆਦੀ ਹੋ ਜਾਓਗੇ। ਅਗਲਾ ਬਚਨ ਮਹਾਰਾਜ ਨੇ ਬੜਾ ਪਿਆਰਾ ਕਿਹਾ, ਕਹਿੰਦੇ ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਕਹਿੰਦੇ ਪ੍ਰਮਾਤਮਾ ਦੀ ਭਗਤੀ ਐਸੀ ਹੈ, ਇੰਨੀ ਸਮਰੱਥਾ ਵਾਲੀ ਆ। ਮਹਾਰਾਜ ਜੀ ਕਹਿੰਦੇ ਜਦੋਂ ਤੁਹਾਡੀ ਜ਼ਿੰਦਗੀ 'ਚ ਸ਼ੁਰੂ ਹੋ ਗਈ, ਕਹਿੰਦੇ ਤੁਹਾਡੀ ਨਿਮਰਤਾ ਵੱਡੀ ਹੋ ਜਾਏਗੀ, ਹੰਕਾਰ ਬੌਣਾ ਹੋ ਜਾਏਗਾ। ਤੇ ਮਹਾਰਾਜ ਜੀ ਕਹਿੰਦੇ ਜੋ ਜੋ ਕੀਨੋ ਆਪਣੇ ਤਿਸ ਅਭੈ ਦਾਨ ਦਿੱਤਾ। ਜਿਹਨੂੰ ਜਿਹਨੂੰ ਪਰਮਾਤਮਾ ਨੇ ਆਪਣਾ ਬਣਾ ਲਿਆ, ਉਹਨੂੰ ਫਿਰ ਪਰਮਾਤਮਾ ਨੇ ਨਿਰਭੈਤਾ ਵਾਲੀ ਪਦਵੀ ਦੇ ਦਿੱਤੀ। ਕਹਿਣ ਤੋਂ ਭਾਵ ਇਹ ਆ, ਮਹਾਰਾਜ ਜੀ ਕਹਿੰਦੇ ਸੰਗਤ ਵਿੱਚ ਆ ਜਾਓ, ਸੰਗਤ ਵਿੱਚ ਬਹਿ ਕੇ ਜਦੋਂ ਤੁਸੀਂ ਬਾਣੀ ਵਾਲੇ ਪਾਸੇ ਤੁਰੋਗੇ, ਨਾਮ ਵਾਲੇ ਪਾਸੇ ਤੁਰੋਗੇ, ਉਦੋਂ ਤੁਹਾਡੀ ਜ਼ਿੰਦਗੀ ਆਪਣੇ ਆਪ ਬਦਲਦੀ ਬਦਲਦੀ ਬਦਲ ਜਾਏਗੀ। ਜੇ ਪੂਰਨ ਗੁਰਸਿੱਖ ਬਣਨਾ ਚਾਹੁੰਦੇ ਜੇ, ਜਿਨ੍ਹਾਂ ਬਾਬਤ ਮਹਾਰਾਜ ਨੇ ਕਿਹਾ ਜੋ ਦਿਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਜੇ ਪੂਰਨ ਗੁਰਮੁਖ ਬਣਨਾ ਚਾਹੁੰਦੇ ਜੇ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗੁਰਮੁਖ ਖੋਜਤ ਭਏ ਉਦਾਸੀ, ਫਿਰ ਇੱਕੋ ਹੀ ਤਰੀਕਾ ਹੈ ਗੁਰਮੁਖ ਪਦਵੀ ਤੱਕ ਪਹੁੰਚਣ ਦਾ, ਗੁਰਸਿੱਖ ਪਦਵੀ ਤੱਕ ਪਹੁੰਚਣ ਦਾ, ਗੁਰੂ ਦੀ ਸੰਗਤ ਨੂੰ ਟਾਈਮ ਦੇਣਾ ਪਏਗਾ, ਗੁਰੂ ਦੀ ਸੰਗਤ ਵਿੱਚ ਬੈਠਣਾ ਪਏਗਾ। ਇੱਕ ਬਚਨ ਕਵਾਂ, ਜਦੋਂ ਅਸੀਂ ਰਹਿਰਾਸ ਸਾਹਿਬ ਦਾ ਪਾਠ ਸੁਣਦੇ ਹਾਂ ਤੇ ਰਹਿਰਾਸ ਸਾਹਿਬ ਦਾ ਪਾਠ ਪੜ੍ਹਦਿਆਂ ਪੜ੍ਹਦਿਆਂ ਜਦੋਂ ਰਹਿਰਾਸ ਸਾਹਿਬ ਦਾ ਅੰਤਲਾ ਪਦਾ ਪੜ੍ਹਦੇ ਹਾਂ, ਅਸੀਂ ਪੌੜੀ ਪੜ੍ਹਦੇ ਹਾਂ, ਤਾਂ ਮਹਾਰਾਜ ਜੀ ਕਹਿੰਦੇ ਭਈ ਪ੍ਰਾਪਤ।
ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਵਿੱਚ ਬੈਠਣ ਵਾਲਿਆ, ਇੱਥੇ ਬੈਠਣ ਦਾ ਤੇਰਾ ਮਕਸਦ ਟਾਈਮ ਪਾਸ ਨਹੀਂ, ਇੱਥੇ ਬੈਠਣਾ ਹੀ ਇਸ ਕਰਕੇ ਆ ਕਿ ਸੰਗਤ ਵਿੱਚ ਬਹਿੰਦਿਆਂ ਬਹਿੰਦਿਆਂ ਤੇਰਾ ਲਗਾਓ ਨਾਮ ਵਾਲੇ ਪਾਸੇ ਹੋ ਜਾਏ, ਤੇਰਾ ਲਗਾਓ ਸੰਗਤ ਵਾਲੇ ਪਾਸੇ ਹੋ ਜਾਏ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਨੀਕੀ ਸਾਧ ਸੰਗਾਨੀ ਪਹਿਰ ਮੂਰਤ ਪਲ ਗਾਵਤ ਗਾਵਤ ਗੋਬਿੰਦ ਗੋਬਿੰਦ ਵਖਾਨੀ।